ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਅੱਜ ਜਿਹੜਾ ਸਾਡਾ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਦਾ ਅਠਵੰਜਵਾਂ ਸਥਾਪਨਾ ਦਿਵਸ ਹੈ। ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ ਸਾਡੇ ਰਾਜੇ ਪ੍ਰਮੁੱਖ ਯੋਗਰਾਜ ਸ਼ਰਮਾ ਜੀ ਤੇ ਸਾਡੇ ਸੀਨੀਅਰ ਮੀਤ ਪ੍ਰਧਾਨ ਰਜਿੰਦਰ ਬਿੱਲਾ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਅਸੀਂ ਬਾਰਾਂ ਤੋਂ ਇੱਕ ਜਿਹੜਾ ਅੱਜ ਸਥਾਪਨਾ ਦਿਵਸ ਜਿਹੜਾ ਆਪਣਾ ਪਾਰਟੀ ਦਾ ਪੰਜਾਬ ਦੇ ਦਫ਼ਤਰਾਂ ਤੇ ਮਨਾ ਰਹੇ। ਇਸੇ ਤਰ੍ਹਾਂ ਅੱਜ ਰੂਪਨਗਰ ਦੇ ਵਿੱਚ ਜਿਹੜਾ ਅਸੀਂ, ਮੈਂ ਅਸ਼ਵਨੀ ਸ਼ਰਮਾ, ਪ੍ਰਵਕਤਾ ਪੰਜਾਬ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ, ਮੇਰੇ ਨਾਲ ਸਾਡੇ ਦਿਹਾਤੀ ਪ੍ਰਮੁੱਖ ਜਗਜੀਤ ਸਿੰਘ ਨੀਟਾ ਜੀ, ਐਸਸੀ ਸੈੱਲ ਦੇ ਪ੍ਰਮੁੱਖ ਗਣੇਸ਼ ਜੀ, ਯੂਥ ਪ੍ਰਧਾਨ ਗੁੱਲੂ ਭੱਟੀ ਜੀ, ਲਾਡੀ ਸਿੰਘ ਜੀ, ਜਸਵਿੰਦਰ ਸਿੰਘ ਜੀ ਤੇ ਹੋਰ ਸਾਰੇ ਯੂਥ ਦੇ ਆਗੂ, ਮਹਿਲਾ ਵਿੰਗ ਭਵਾਨੀ ਸੈਨਾ ਤੋਂ ਪੁਸ਼ਪਾ ਸ਼ਰਮਾ, ਪੁਨੀਤ ਸ਼ਰਮਾ ਤੇ ਉਹਨਾਂ ਦੇ ਨਾਲ ਹੋਰ ਮਹਿਲਾ ਵਿੰਗ ਦੇ ਉਹਨਾਂ ਦੇ ਸਾਥੀ। ਅੱਜ ਅਸੀਂ ਜਿਹੜਾ ਇੱਥੇ ਸ਼ਿਵ ਸੈਨਾ ਦਫ਼ਤਰ ਸਦਾਵਰਤ ਵਿਖੇ ਜਿਹੜਾ ਅੱਜ ਅਸੀਂ ਸਥਾਪਨਾ ਦਿਵਸ ਜਿਹੜਾ ਮਨਾਇਆ, ਅੱਜ ਅਠਵੰਜਵਾਂ ਸਥਾਪਨਾ ਦਿਵਸ, ਤੇ ਅਸੀਂ ਦੁਆ ਕਰਾਂਗੇ ਵੀ ਜਿਹੜੀ ਸਾਡੀ ਪਾਰਟੀ ਹੈ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਹਿੰਦੂ ਹਿਰਦਾ, ਉਹ ਜਿਹੜੇ ਹਰ ਧਰਮ ਦਾ ਸਤਿਕਾਰ ਕਰਦੇ ਸੀ ਤੇ ਲੋਕਾਂ ਨੂੰ ਵੀ ਅਸੀਂ ਪੰਜਾਬ ਦੇ ਵਿੱਚ ਅੱਜ ਕੱਲ੍ਹ ਨਸ਼ੇ ਦਾ ਦੌਰ ਹੈ, ਇਸ ਮੌਕੇ ਤੇ ਮੈਂ ਸਥਾਪਨਾ ਦਿਵਸ ਤੇ ਖਾਸ ਕਰਕੇ ਜਿਹੜੀ ਯੁਵਾ ਪੀੜ੍ਹੀ ਨੂੰ ਇਹ ਅਪੀਲ ਕਰੂੰਗਾ ਵੀ ਉਹ ਨਸ਼ੇ ਤੋਂ ਦੂਰ ਰਹਿਣ ਤੇ ਪੰਜਾਬ ਸਰਕਾਰ ਤੋਂ ਵੀ ਮੈਂ ਮੰਗ ਕਰੂੰਗਾ ਵੀ ਆਏ ਦਿਨ ਪੰਜਾਬ ਦੇ ਵਿੱਚ ਜਿਹੜੇ ਹੈ ਨੌਜਵਾਨ ਨਸ਼ਾ ਲੈ ਕੇ ਮਰ ਰਹੇ ਹੈ, ਲੇਕਿਨ ਸ- ਪੰਜਾਬ ਸਰਕਾਰ ਦੇ ਪਤਾ ਨਹੀਂ ਕਿਉਂ ਜਿਹੜੇ ਮਗਰਮੱਛ ਹੈ ਬੜੇ ਡਰੱਗਸ ਵਾਲੇ, ਉਹ ਪੰਜਾਬ ਸਰਕਾਰ ਦੇ ਜਾਂ ਪੰਜਾਬ ਪੁਲਿਸ ਦੀ, ਪੁਲਿਸ ਪ੍ਰਸ਼ਾਸਨ ਦੀ ਜਿਹੜੀ ਗ੍ਰਿਫਤ ਤੋਂ ਦੂਰ ਹੈ। ਅੱਜ ਆ ਦੋ ਦਿਨ ਚਾਰ ਦਿਨ ਪਹਿਲੇ ਬਾਰਾਂ ਤਰੀਕ ਨੂੰ ਸਾਡੇ ਇੱਥੇ ਇੱਕ ਬਹੁਤ ਨੌਜਵਾਨ ਜਿਹੜਾ ਮੁੰਡਾ ਹੈ, ਅ, ਜਿਹੜਾ ਭੇਤ ਭਰੇ ਹਾਲਾਤਾਂ ਦੇ ਵਿੱਚ ਪੇਰੈਂਟਸ ਕਲੇਮ ਕਰਦੇ ਹੈ ਵੀ ਉਹ ਬੱਚੇ ਨੂੰ ਕੋਈ ਨਸ਼ਾ ਕਰਾਇਆ ਗਿਆ ਹੈ। ਤੇ ਮੈਂ ਇੱਥੋਂ ਮੰਗ ਕਰਾਂਗਾ ਸਰਕਾਰ ਤੋਂ ਤੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਾਂਗਾ ਵੀ ਜੋ ਲੋਕ ਜਿਹੜੇ ਨਸ਼ਾ ਕਰਦੇ ਹਨ ਡਰੱਗਸ ਦਾ, ਉਹਨਾਂ ਨੂੰ ਹੀ ਪੁੱਛਿਆ ਜਾਵੇ ਵੀ ਉਹ ਨਸ਼ਾ ਕਿੱਥੋਂ ਲੈ ਕੇ ਆਉਂਦੇ ਹਨ ਤੇ ਆਪਣੇ ਆਪ ਜਿਹੜੇ ਮਗਰਮੱਛ ਹੈ ਉਹ ਫੜੇ ਜਾਣਗੇ। ਤੇ ਅਸੀਂ ਸਮੇਂ-ਸਮੇਂ ਸਿਰ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ, ਸੀਆਈਡੀ ਵਗੈਰਾ ਨੂੰ ਅਸੀਂ ਰਿਪੋਰਟ ਦਿੰਦੇ ਰਹਿੰਦੇ ਹਾਂ ਵੀ ਜਿੱਥੇ ਵੀ, ਕਿਉਂ ਅਸੀਂ ਜਿਹੜਾ ਸਮਾਜਿਕ ਲੋਕ ਹੈ ਤਾਂ ਸਾਡਾ ਸਮਾਜ ਦੇ ਪ੍ਰਤੀ ਸਾਡੇ ਕੋਲ ਹਰ ਬੰਦੇ ਨੇ ਆਉਣਾ, ਤਾਂ ਸਾਡਾ ਫਰਜ਼ ਹੈ ਵੀ ਅਸੀਂ ਇਸ- ਉਹਨਾਂ ਨੂੰ ਇਨਸਾਫ ਦਵਾ ਸਕੀਏ। ਜੈ ਹਿੰਦ।